ਸਵੇਰੇ ਸ਼ਾਮ ਵਾਕ ਕਰਦੇ ਹੋ, ਸ਼ੈਰ ਕਰਦੇ ਹੋ, ਮੈਂ ਕਹੂੰਗਾ ਕਿਤੇ ਸ਼ੈਰ ਕਰਕੇ ਬਹੁਤਾ ਤੁਰ ਕੇ ਆਪਦੇ ਜੋੜਾਂ ਨੂੰ ਖਰਾਬ ਨਾ ਕਰ ਲਿਓ, ਜੋੜਾਂ ਦੇ ਵਿੱਚ ਦਰਦ ਨਾ ਹੋਣ ਲੱਗ ਜੇ ਕਿਤੇ ਤੁਹਾਡੇ। ਤੁਸੀਂ ਕਹੋਗੇ ਵੀ ਜੋੜਾਂ ਦੇ ਵਿੱਚ ਦਰਦ ਹੋ ਸਕਦਾ ਸ਼ੈਰ ਕਰਕੇ, ਵੀ ਤਾਂ ਕਹਿੰਦੇ ਨੇ, ਅਸੀਂ ਸੁਣਦੇ ਹਾਂ ਵੀ ਸੈਰ ਕਰਾਂਗੇ ਸਾਡੇ ਜੋੜ ਠੀਕ ਰਹਿਣਗੇ, ਤੰਦਰੁਸਤ ਰਹਾਂਗੇ। ਸੋ ਇਹਦਾ ਨੁਕਸਾਨ ਵੀ ਹੋ ਸਕਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਦੱਸਦਾ ਸਾਰਾ ਕੁਝ ਮੈਂ। ਸਤਿ ਸ਼੍ਰੀ ਅਕਾਲ, vaid Charan kamal Singh, old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਸੋ ਅੱਜ ਦੀ ਵੀਡੀਓ 'ਚ ਦੱਸੂੰਗਾ ਮੈਂ, ਕਈ ਵਾਰੀ ਆਪਾਂ ਕਹਿੰਦੇ ਆ ਵੀ ਸਵੇਰੇ ਸ਼ਾਮ ਸ਼ੈਰ ਕਰੋ ਜੀ, ਸ਼ੈਰ ਕਰਨ ਦੇ ਨਾਲ ਸਾਡੇ ਜੋੜ ਠੀਕ ਰਹਿਣਗੇ, ਗੋਡਿਆਂ 'ਚ ਦਰਦ ਨਹੀਂ ਹੋਊਗਾ, ਸਾਡਾ ਸਰੀਰ ਤੰਦਰੁਸਤ ਰਹੂਗਾ, ਸਵਸਥ ਰਹੂਗਾ, ਅਸੀਂ ਰੋਗ ਮੁਕਤ ਰਹਾਂਗੇ। ਇਹਦੇ ਵਿੱਚ ਦੇਖੋ ਕੋਈ ਦੋ ਰਾਏ ਨਹੀਂ, ਸੈਰ ਕਰਨ ਦੇ ਨਾਲ ਆਪਾਂ ਰੋਗ ਮੁਕਤ ਰਹਿ ਸਕਦੇ ਹਾਂ। ਪਰ ਅੱਜ ਦੇ ਟਾਈਮ ਦੇ ਵਿੱਚ ਲੋਕ ਸੈਰ ਕਰਕੇ ਆਪਦੇ ਆਪ ਨੂੰ ਬਿਮਾਰ ਜ਼ਿਆਦਾ ਕਰ ਰਹੇ ਨੇ, ਆਪਦੇ ਆਪ ਨੂੰ ਪੇਟ ਦੇ ਰੋਗੀ ਬਣਾ ਰਹੇ ਨੇ ਸੈਰ ਕਰਕੇ। ਅੱਜ ਦੇ ਟਾਈਮ ਦੇ ਵਿੱਚ ਲੋਕ ਸੈਰ ਕਰਕੇ ਜੋੜਾਂ ਦੇ ਵਿੱਚ ਆਵਾਜ਼ ਆਉਣ ਲੱਗ ਜਾਂਦੀ ਹੈ, ਜੋੜ ਖੁਸ਼ਕ ਹੋ ਜਾਂਦੇ ਨੇ, ਜੋੜਾਂ ਦੇ ਵਿੱਚ ਜਿਵੇਂ ਕਹਿੰਦੇ ਗਰੀਸ ਖਤਮ ਹੋ ਗਿਆ, ਖੁਸ਼ਕੀ ਆ ਜਾਂਦੀ ਆ, ਮਤਲਬ ਵਾਯੂ ਵੱਧਦੀ ਆ ਸਰੀਰ ਦੇ ਵਿੱਚ। ਉਹ ਕਿਵੇਂ ਵੱਧਦੀ ਆ? ਜਿਹੜੇ ਲੋਕ ਇਸ ਤਰੀਕੇ ਨਾਲ ਸੈਰ ਕਰਦੇ ਨੇ ਜਿਵੇਂ ਮੈਂ ਦੱਸ ਰਿਹਾ, ਉਹਨਾਂ ਦੀ ਵਾਤ ਵਧੂਗੀ, ਵਾਯੂ ਵਧੂਗੀ, ਸਰੀਰ ਦੇ ਵਿੱਚ ਉਮਰ ਤੋਂ ਪਹਿਲਾਂ ਦਰਦ ਹੋਣਗੇ, ਸਰੀਰ ਦੇ ਵਿੱਚ ਜੋੜਾਂ ਦਰਦ ਹੋਊਗਾ ਉਮਰ ਤੋਂ ਪਹਿਲਾਂ, ਉਮਰ ਤੋਂ ਪਹਿਲਾਂ ਹੀ ਸਾਡੇ ਜੋੜ ਖੜਕ ਜਾਣਗੇ, ਗਰੀਸ ਖਤਮ ਹੋ ਜਾਊਗਾ। ਉਹ ਕਿਵੇਂ ਹੋਊਗਾ? ਦੇਖੋ, ਇੱਕ ਦੋ ਸਾਵਧਾਨੀਆਂ ਨੇ ਸਾਨੂੰ ਵਰਤਣੀਆਂ ਚਾਹੀਦੀਆਂ ਨੇ। ਹੁਣ ਲੋਕ ਕੀ ਕਰਦੇ ਨੇ ਜ਼ਿਆਦਾਤਰ, ਖਾਣਾ ਖਾ ਲਿਆ, ਖਾਣਾ ਖਾ ਕੇ ਸੈਰ ਕਰਨ ਨਿਕਲ ਜਾਂਦੇ ਨੇ, ਕਿਲੋਮੀਟਰ, ਦੋ ਦੋ ਕਿਲੋਮੀਟਰ, ਤਿੰਨ ਤਿੰਨ ਕਿਲੋਮੀਟਰ। ਉਹ ਬਿਲਕੁਲ ਹੰਡਰਡ ਪਰਸੈਂਟ ਨੁਕਸਾਨਦਾਇਕ ਆ। ਅਗਰ ਤੁਸੀਂ ਰਾਤ ਦਾ ਖਾਣਾ ਖਾ ਕੇ ਜਾਂ ਸਵੇਰ ਦਾ ਕਿਸੇ ਵੀ ਟਾਈਮ ਰੋਟੀ ਖਾ ਕੇ ਸ਼ਾਮ ਨੂੰ ਸੈਰ ਕਰਨ ਨਿਕਲਦੇ ਹੋ ਅਤੇ ਲੰਬਾ ਨਿਕਲਦੇ ਹੋ, ਬਹੁਤ ਲੰਬਾ ਚੱਲਦੇ ਹੋ ਤੁਸੀਂ ਰੋਟੀ ਖਾਣ ਤੋਂ ਬਾਅਦ, ਤਾਂ ਉਹਦੇ ਨਾਲ ਤੁਹਾਨੂੰ ਪੇਟ ਦੀਆਂ ਸਮੱਸਿਆਵਾਂ ਹੋਣਗੀਆਂ, ਤੁਹਾਡੇ ਸਰੀਰ ਦੇ ਵਿੱਚ ਵਾਤ ਵਧੂਗੀ, ਵਾਯੂ ਵਧੂਗੀ, ਵਾਤ ਦੋਸ਼ ਵਧੂਗਾ, ਜਿਹਦੇ ਕਰਕੇ ਤੁਹਾਡੇ ਸਰੀਰ ਦੇ ਵਿੱਚ ਉਮਰ ਤੋਂ ਪਹਿਲਾਂ ਦਰਦਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ, ਜੋੜਾਂ ਦੇ ਵਿੱਚ ਦਰਦਾਂ ਹੋਣਗੀਆਂ ਉਮਰ ਤੋਂ ਪਹਿਲਾਂ, ਅਤੇ ਛੇਤੀ ਤੁਹਾਡੇ ਜੋੜ ਖੜਕ ਜਾਣਗੇ, ਜੋੜਾਂ ਦੇ ਵਿੱਚੋਂ ਆਵਾਜ਼ ਆਉਣ ਲੱਗ ਜੂਗੀ, ਗਰੀਸ ਖਤਮ ਹੋ ਜਾਊਗਾ। ਜਦੋਂ ਵਾਤ ਵੱਧ ਗਈ, ਖੁਸ਼ਕੀ ਆਊਗੀ ਸਰੀਰ ਦੇ ਵਿੱਚ, ਖੁਸ਼ਕੀ ਆਉਣ ਨਾਲ ਸਾਡੇ ਜੋੜਾਂ 'ਚ ਦਰਦ ਹੋਊਗਾ। ਸੋ ਇਹ ਸਾਨੂੰ ਸਾਵਧਾਨੀ ਵਰਤਣੀ ਪਊਗੀ ਵੀ ਖਾਣਾ ਖਾ ਕੇ ਬਹੁਤਾ ਦੂਰ ਦੀ ਲੰਬੀ ਸੈਰ ਨਹੀਂ ਕਰਨੀ। ਸੈਰ ਕਰਨੀ ਆ ਉਹ ਸਾਨੂੰ ਫਾਇਦੇਮੰਦ ਕਿਵੇਂ ਆ? ਉਹ ਖਾਲੀ ਪੇਟ, ਜਿਵੇਂ ਖਾਲੀ ਪੇਟ ਆਪਾਂ ਸਵੇਰੇ ਉੱਠੇ, ਪਾਣੀ ਪੀਤਾ ਕੋਸਾ ਜਾਂ ਨੋਰਮਲ, ਉਸ ਤੋਂ ਬਾਅਦ ਆਪਾਂ ਸੈਰ ਕਰਨ ਨਿਕਲ ਗਏ, ਖਾਲੀ ਪੇਟ ਆਪਾਂ ਸੈਰ ਕਰ ਸਕਦੇ ਹਾਂ। ਉਸ ਤੋਂ ਬਾਅਦ ਫਿਰ ਆ ਕੇ ਸੈਰ ਕਰਕੇ ਤੁਸੀਂ ਸ਼ਵ ਆਸਣ ਦੇ ਵਿੱਚ ਪਾਓ, ਜਿਵੇਂ ਰਿਲੈਕਸ ਹੋ ਕੇ ਸਰੀਰ ਨੂੰ ਢਿੱਲਾ ਛੱਡ ਕੇ ਲੰਬੇ ਪੈ ਜਾਓ ਦਸ ਪੰਦਰਾਂ ਮਿੰਟਾਂ ਵਾਸਤੇ, ਵੀਹ ਮਿੰਟਾਂ ਵਾਸਤੇ, ਅਤੇ ਤਕਰੀਬਨ ਫਿਰ ਅੱਧੇ ਘੰਟੇ ਬਾਅਦ ਜਾਂ ਫਿਰ ਘੰਟੇ ਬਾਅਦ ਕੁਝ ਖਾਓ ਪੀਓ, ਜਦੋਂ ਬਾਡੀ ਬਿਲਕੁਲ ਰਿਲੈਕਸ ਹੋ ਗਈ ਤੁਹਾਡੀ, ਹੈ ਨਾ। ਕਈ ਵਾਰੀ ਆ ਕੇ ਆਪਾਂ ਇਸ਼ਨਾਨ ਕਰਦੇ ਹਾਂ, ਉਹ ਵੀ ਇੱਕਦਮ ਨਾ ਨਹਾਓ। ਜੇ ਇਸ਼ਨਾਨ ਕਰਨਾ ਤੁਸੀਂ ਫਰੈਸ਼ ਹੋਣਾ, ਵੀਹ ਮਿੰਟ ਪੱਚੀ ਮਿੰਟ ਠਹਿਰ ਕੇ ਫਰੈਸ਼ ਹੋਵੋ, ਬਿਲਕੁਲ ਜਦੋਂ ਬਾਡੀ ਤੁਹਾਡੀ ਰਿਲੈਕਸ ਹੋ ਗਈ, ਹੈ ਨਾ। ਸ਼ਵ ਆਸਣ ਦੇ ਵਿੱਚ ਬਹੁਤ, ਮਤਲਬ ਸ਼ਵ ਆਸਣ ਹੁੰਦਾ ਵੀ ਲੰਬੇ ਲੇਟ ਜਾਓ, ਸਰੀਰ ਨੂੰ ਢਿੱਲਾ ਛੱਡ ਕੇ, ਇਸ ਤਰ੍ਹਾਂ ਕਰੋ। ਰੋਟੀ ਖਾਣ ਤੋਂ ਬਾਅਦ ਸੈਰ ਕਿੰਨੀ ਕਰਨੀ ਆ ਸਾਨੇ?
ਖਾਲੀ ਪੇਟ ਦਾ ਸੈਰ ਕਰ ਸਕਦੇ ਹਾਂ ਆਪਾਂ, ਲੰਬੀ ਵੀ ਕਰ ਸਕਦੇ ਹਾਂ, ਦੌੜ ਵੀ ਲਾ ਸਕਦੇ ਹਾਂ। ਰੋਟੀ ਖਾ ਕੇ ਸਾਨੂੰ ਕਿੰਨਾ ਤੁਰਨਾ ਚਾਹੀਦਾ? ਰੋਟੀ ਖਾ ਕੇ ਤੁਰਨਾ ਵੀ ਬਹੁਤ ਜ਼ਰੂਰੀ ਹੈ। ਕਿੰਨਾ ਤੁਰਨਾ ਚਾਹੀਦਾ? ਸੌ ਕਦਮ। ਆਯੁਰਵੇਦ ਨੇ ਕਿਹਾ, ਆਯੁਰਵੇਦ ਸ਼ਾਸਤਰਾਂ ਦੇ ਵਿੱਚ ਇਹ ਦੱਸਿਆ ਗਿਆ ਵੀ ਤੁਸੀਂ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਸੌ ਕਦਮ ਚੱਲਣਾ। ਸੌ ਕਦਮ, ਜਿਵੇਂ ਆਪਾਂ ਤੁਰਦੇ ਹਾਂ ਨਾ ਐਵੇਂ ਇੱਕ ਦੋ ਤਿੰਨ ਚਾਰ ਐਵੇਂ ਕਦਮ ਤੁਰਦੇ ਹਾਂ, ਤਾਂ ਸੌ ਕਦਮ ਸਾਨੂੰ ਤੁਰਨਾ ਚਾਹੀਦਾ। ਸੌ ਕਦਮ ਤੋਂ ਵੱਧ ਨਾ ਤੁਰਿਆ ਜਾਵੇ। ਸੌ ਕਦਮ ਤੁਰ ਕੇ ਸਾਡੀ ਜਿਹੜੀ ਡਾਈਜੈਸ਼ਨ ਆ ਉਹ ਠੀਕ ਰਹੂਗੀ, ਹਾਜ਼ਮਾ ਠੀਕ ਰਹੂਗਾ, ਖਾਣਾ ਸਹੀ ਤਰੀਕੇ ਨਾਲ ਪਚ ਜੂਗਾ, ਕੋਈ ਸਾਈਡ ਇਫੈਕਟ ਨਹੀਂ ਹੋਊ ਸਾਨੂੰ। ਸੋ ਇੰਨੀ ਕੁ ਵੀਡੀਓ ਸੀ ਤੇ ਹੋਰ ਵੀਡੀਓ ਫਿਰ ਆਉਂਦੀਆਂ ਰਹਿਣਗੀਆਂ, ਫੋਲੋ ਕਰ ਲਿਓ, ਸ਼ੇਅਰ ਕਰ ਦਿਆ ਕਰੋ ਜਾਣਕਾਰੀ ਹੋਰਾਂ ਤੱਕ।